ਇਹ ਵੀਡੀਓ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਿੱਥੇ ਇੱਕ ਮੁੰਡਾ ਨੱਚਦਾ ਨੱਚਦਾ ਆਪਣੀ ਦਸਤਾਰ ਸਟੇਜ ਅੱਗੇ ਉਤਾਰ ਕੇ ਰੱਖ ਦਿੰਦਾ ਹੈ। ਇਹ ਗੁ- ਜਿਹੜੀ ਵੀਡੀਓ ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ Amritsar ਦੀ ਦੱਸੀ ਜਾ ਰਹੀ ਹੈ, ਜਿੱਥੇ ਜਸ਼ਨ ਦੋ ਹਜ਼ਾਰ ਚੌਵੀ ਦਾ ਪ੍ਰੋਗਰਾਮ ਰੱਖਿਆ ਗਿਆ ਸੀ ਤੇ ਭੰਗੜੇ ਪਰਫਾਰਮੈਂਸ ਦੇ ਰਹੇ ਮੁੰਡਿਆਂ ਦੇ ਗਰੁੱਪ ਦੇ ਵਿੱਚੋਂ ਇੱਕ ਮੁੰਡੇ ਦੀ ਦਸਤਾਰ ਹੈ ਜਿਹੜੀ ਉਹ ਢਿੱਲੀ ਹੋ ਜਾਂਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇਹ ਲਾਲ ਰੰਗ ਦੀ ਦਸਤਾਰ ਸਜਾਏ ਹੋਏ ਇਸ ਮੁੰਡੇ ਨੂੰ, ਜੋ ਪਹਿਲਾਂ ਨੱਚਦੇ ਨੱਚਦੇ ਦੋ ਤਿੰਨ ਵਾਰ ਆਪਣੀ ਦਸਤਾਰ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦਾ ਏ, ਪਰ ਜਦੋਂ ਉਸਦੀ ਦਸਤਾਰ ਠੀਕ ਨਹੀਂ ਹੁੰਦੀ ਤਾਂ ਮੁੰਡਾ ਸਟੇਜ ਅੱਗੇ ਆਪਣੀ ਪੱਗ ਉਤਾਰ ਕੇ ਮੁੜ Bhangra ਪਾਉਣ ਲੱਗ ਜਾਂਦਾ ਏ। ਤਾਂ ਹੁਣ ਇਹ ਵੀਡੀਓ ਕਾਫੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕ ਆਪਣੇ ਆਪਣੀ ਪ੍ਰਤੀਕਿਰਿਆ ਦੇ ਰਹੇ ਨੇ, ਕੋਈ ਮੁੰਡੇ ਦੇ ਹੱਕ ਦੇ ਵਿੱਚ ਤੇ ਕੋਈ ਉਸਦੇ ਖਿਲਾਫ ਨਜ਼ਰ ਆ ਰਿਹਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਮੁੰਡੇ ਨੇ ਅਜਿਹਾ ਕਰਕੇ ਸਹੀ ਕੀਤਾ ਜਾਂ ਫਿਰ ਗਲਤ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਇਹ ਵੀਡੀਓ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਿੱਥੇ ਇੱਕ ਮੁੰਡਾ ਨੱਚਦਾ ਨੱਚਦਾ ਆਪਣੀ ਦਸਤਾਰ ਸਟੇਜ ਅੱਗੇ ਉਤਾਰ ਕੇ ਰੱਖ ਦਿੰਦਾ ਹੈ। ਇਹ ਗੁ- ਜਿਹੜੀ ਵੀਡੀਓ ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ Amritsar ਦੀ ਦੱਸੀ ਜਾ ਰਹੀ ਹੈ, ਜਿੱਥੇ ਜਸ਼ਨ ਦੋ ਹਜ਼ਾਰ ਚੌਵੀ ਦਾ ਪ੍ਰੋਗਰਾਮ ਰੱਖਿਆ ਗਿਆ ਸੀ ਤੇ ਭੰਗੜੇ ਪਰਫਾਰਮੈਂਸ ਦੇ ਰਹੇ ਮੁੰਡਿਆਂ ਦੇ ਗਰੁੱਪ ਦੇ ਵਿੱਚੋਂ ਇੱਕ ਮੁੰਡੇ ਦੀ ਦਸਤਾਰ ਹੈ ਜਿਹੜੀ ਉਹ ਢਿੱਲੀ ਹੋ ਜਾਂਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇਹ ਲਾਲ ਰੰਗ ਦੀ ਦਸਤਾਰ ਸਜਾਏ ਹੋਏ ਇਸ ਮੁੰਡੇ ਨੂੰ, ਜੋ ਪਹਿਲਾਂ ਨੱਚਦੇ ਨੱਚਦੇ ਦੋ ਤਿੰਨ ਵਾਰ ਆਪਣੀ ਦਸਤਾਰ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦਾ ਏ, ਪਰ ਜਦੋਂ ਉਸਦੀ ਦਸਤਾਰ ਠੀਕ ਨਹੀਂ ਹੁੰਦੀ ਤਾਂ ਮੁੰਡਾ ਸਟੇਜ ਅੱਗੇ ਆਪਣੀ ਪੱਗ ਉਤਾਰ ਕੇ ਮੁੜ Bhangra ਪਾਉਣ ਲੱਗ ਜਾਂਦਾ ਏ। ਤਾਂ ਹੁਣ ਇਹ ਵੀਡੀਓ ਕਾਫੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕ ਆਪਣੇ ਆਪਣੀ ਪ੍ਰਤੀਕਿਰਿਆ ਦੇ ਰਹੇ ਨੇ, ਕੋਈ ਮੁੰਡੇ ਦੇ ਹੱਕ ਦੇ ਵਿੱਚ ਤੇ ਕੋਈ ਉਸਦੇ ਖਿਲਾਫ ਨਜ਼ਰ ਆ ਰਿਹਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਮੁੰਡੇ ਨੇ ਅਜਿਹਾ ਕਰਕੇ ਸਹੀ ਕੀਤਾ ਜਾਂ ਫਿਰ ਗਲਤ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਇਹ ਵੀਡੀਓ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਿੱਥੇ ਇੱਕ ਮੁੰਡਾ ਨੱਚਦਾ ਨੱਚਦਾ ਆਪਣੀ ਦਸਤਾਰ ਸਟੇਜ ਅੱਗੇ ਉਤਾਰ ਕੇ ਰੱਖ ਦਿੰਦਾ ਹੈ। ਇਹ ਗੁ- ਜਿਹੜੀ ਵੀਡੀਓ ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ Amritsar ਦੀ ਦੱਸੀ ਜਾ ਰਹੀ ਹੈ, ਜਿੱਥੇ ਜਸ਼ਨ ਦੋ ਹਜ਼ਾਰ ਚੌਵੀ ਦਾ ਪ੍ਰੋਗਰਾਮ ਰੱਖਿਆ ਗਿਆ ਸੀ ਤੇ ਭੰਗੜੇ ਪਰਫਾਰਮੈਂਸ ਦੇ ਰਹੇ ਮੁੰਡਿਆਂ ਦੇ ਗਰੁੱਪ ਦੇ ਵਿੱਚੋਂ ਇੱਕ ਮੁੰਡੇ ਦੀ ਦਸਤਾਰ ਹੈ ਜਿਹੜੀ ਉਹ ਢਿੱਲੀ ਹੋ ਜਾਂਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇਹ ਲਾਲ ਰੰਗ ਦੀ ਦਸਤਾਰ ਸਜਾਏ ਹੋਏ ਇਸ ਮੁੰਡੇ ਨੂੰ, ਜੋ ਪਹਿਲਾਂ ਨੱਚਦੇ ਨੱਚਦੇ ਦੋ ਤਿੰਨ ਵਾਰ ਆਪਣੀ ਦਸਤਾਰ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦਾ ਏ, ਪਰ ਜਦੋਂ ਉਸਦੀ ਦਸਤਾਰ ਠੀਕ ਨਹੀਂ ਹੁੰਦੀ ਤਾਂ ਮੁੰਡਾ ਸਟੇਜ ਅੱਗੇ ਆਪਣੀ ਪੱਗ ਉਤਾਰ ਕੇ ਮੁੜ Bhangra ਪਾਉਣ ਲੱਗ ਜਾਂਦਾ ਏ। ਤਾਂ ਹੁਣ ਇਹ ਵੀਡੀਓ ਕਾਫੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕ ਆਪਣੇ ਆਪਣੀ ਪ੍ਰਤੀਕਿਰਿਆ ਦੇ ਰਹੇ ਨੇ, ਕੋਈ ਮੁੰਡੇ ਦੇ ਹੱਕ ਦੇ ਵਿੱਚ ਤੇ ਕੋਈ ਉਸਦੇ ਖਿਲਾਫ ਨਜ਼ਰ ਆ ਰਿਹਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਮੁੰਡੇ ਨੇ ਅਜਿਹਾ ਕਰਕੇ ਸਹੀ ਕੀਤਾ ਜਾਂ ਫਿਰ ਗਲਤ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਇਹ ਵੀਡੀਓ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਿੱਥੇ ਇੱਕ ਮੁੰਡਾ ਨੱਚਦਾ ਨੱਚਦਾ ਆਪਣੀ ਦਸਤਾਰ ਸਟੇਜ ਅੱਗੇ ਉਤਾਰ ਕੇ ਰੱਖ ਦਿੰਦਾ ਹੈ। ਇਹ ਗੁ- ਜਿਹੜੀ ਵੀਡੀਓ ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ Amritsar ਦੀ ਦੱਸੀ ਜਾ ਰਹੀ ਹੈ, ਜਿੱਥੇ ਜਸ਼ਨ ਦੋ ਹਜ਼ਾਰ ਚੌਵੀ ਦਾ ਪ੍ਰੋਗਰਾਮ ਰੱਖਿਆ ਗਿਆ ਸੀ ਤੇ ਭੰਗੜੇ ਪਰਫਾਰਮੈਂਸ ਦੇ ਰਹੇ ਮੁੰਡਿਆਂ ਦੇ ਗਰੁੱਪ ਦੇ ਵਿੱਚੋਂ ਇੱਕ ਮੁੰਡੇ ਦੀ ਦਸਤਾਰ ਹੈ ਜਿਹੜੀ ਉਹ ਢਿੱਲੀ ਹੋ ਜਾਂਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਲਾਲ ਰੰਗ ਦੀ ਦਸਤਾਰ ਸਜਾਏ ਹੋਏ ਇਸ ਮੁੰਡੇ ਨੂੰ, ਜੋ ਪਹਿਲਾਂ ਨੱਚਦੇ ਨੱਚਦੇ ਦੋ ਤਿੰਨ ਵਾਰ ਆਪਣੀ ਦਸਤਾਰ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਜਦੋਂ ਉਸਦੀ ਦਸਤਾਰ ਠੀਕ ਨਹੀਂ ਹੁੰਦੀ ਤਾਂ ਮੁੰਡਾ ਸਟੇਜ ਅੱਗੇ ਆਪਣੀ ਪੱਗ ਉਤਾਰ ਕੇ ਮੁੜ Bhangra ਪਾਉਣ ਲੱਗ ਜਾਂਦਾ ਹੈ। ਤਾਂ ਹੁਣ ਇਹ ਵੀਡੀਓ ਕਾਫੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕ ਆਪਣੀ ਆਪਣੀ ਪ੍ਰਤੀਕਿਰਿਆ ਦੇ ਰਹੇ ਨੇ, ਕੋਈ ਮੁੰਡੇ ਦੇ ਹੱਕ ਦੇ ਵਿੱਚ ਤੇ ਕੋਈ ਉਸਦੇ ਖਿਲਾਫ ਨਜ਼ਰ ਆ ਰਿਹਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਮੁੰਡੇ ਨੇ ਅਜਿਹਾ ਕਰਕੇ ਸਹੀ ਕੀਤਾ ਜਾਂ ਫਿਰ ਗਲਤ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ।